ਸਿੱਖੀ ਨੂੰ ਖੇਰੂ ਖੇਰੂ ਕਰਨ ਦੇ ਲਈ, ਕਮਜ਼ੋਰ ਕਰਨ ਦੇ ਲਈ ਦੇਹਧਾਰੀ ਗੁਰੂ ਡੰਮ ਨੂੰ ਸਪੋਰਟ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਚੋਂ ਮੂਹਰਲਾ ਨਾਮ ਸੀ ਨਿਰੰਕਾਰੀ ਗੁਰਬਚਨ ਸਿੰਘ। ਸਰਕਾਰ ਦਾ ਪਿੱਠ ਤੇ ਥਾਪੜਾ ਸੀ। ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿਣਕਣ ਦੇ ਲਈ ਉਹਨੇ ਕੁਝ ਅਲਫਾਜ਼ ਐਸੇ ਗਲੂਏ ਚੋਂ ਕੱਢੇ, ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਦਾ ਅਵਤਾਰ ਹਾਂ। ਕਹਿੰਦਾ ਉਹ ਸਿੱਖੋ, ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ, ਮੈਂ ਸੱਤ ਸਤਾਰੇ ਸਾਜੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਠੋਕਰ ਮਾਰ ਕੇ ਕਹਿੰਦਾ ਇਹ ਕਾਗਜ਼ ਦਾ ਟੁਕੜਾ ਮੇਰਾ ਕੀ ਵਿਗਾੜ ਸਕਦਾ ਹੈ। ਜਦੋਂ ਐਸੇ ਭੱਦੇ ਬੋਲ ਕੱਢੇ, ਸਿੱਖਾਂ ਵਿੱਚ ਰੋਹ ਜਾਗਿਆ। ਉਲਟਾ ਬਲਦੀ ਤੇ ਤੇਲ ਪਾਉਣ ਦੇ ਲਈ ਗੁਰਬਚਨ ਸਿੰਘ ਨੇ ਉੱਨੀ ਸੌ ਅਠੱਤਰ ਈਸਵੀ ਦੀ ਵਿਸਾਖੀ ਐਲਾਨ ਕੀਤਾ ਹੈ, ਮੈਂ ਅੰਮ੍ਰਿਤਸਰ ਨਿਰੰਕਾਰੀ ਆਸ਼ਰਮ ਸਮਾਗਮ ਰੱਖ ਕੇ ਮਨਾਵਾਂਗਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟਕਸਾਲ ਦੇ ਮੁਖੀ ਸਨ। ਸਿੱਖ ਸੰਗਤਾਂ ਨਾਲ ਰਲ ਮਿਲ ਕਰਕੇ ਪ੍ਰਸ਼ਾਸਨ ਨੂੰ ਵਾਰਨਿੰਗ ਦਿੱਤੀ ਗਈ, ਗੁਰਬਚਨ ਸਿੰਘ ਦਾ ਕੂੜ ਪ੍ਰਚਾਰ ਰੋਕਿਆ ਜਾਵੇ। ਸਰਕਾਰ ਤੇ ਕੋਈ ਅਸਰ ਨਾ ਹੋਇਆ। ਅਖੀਰ ਦਮਦਮੀ ਟਕਸਾਲ, ਅਖੰਡ ਕੀਰਤਨੀ ਜਥਾ, ਨਿਹੰਗ ਸਿੰਘ, ਹੋਰ ਸਭ ਜਥੇਬੰਦੀਆਂ ਚੋਂ ਸਿੱਖ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਸਭ ਰਲ ਮਿਲ ਕਰਕੇ ਸ਼ਾਂਤਮਈ ਵਿਰੋਧ ਕਰਨ ਤੁਰਦੇ ਨੇ ਇਸ ਸਮਾਗਮ ਦਾ। ਔਰ ਸ਼ਾਂਤਮਈ ਜਥੇ ਦੇ ਉੱਤੇ ਗੁਰਬਚਨ ਸਿੰਘ ਦੇ ਸਿਪਾਹੀਆਂ ਨੇ ਗੋਲੀਆਂ ਦੀ ਵਰਖਾ ਕੀਤੀ, ਤੇਰਾਂ ਸਿੰਘ ਸ਼ਹੀਦ ਹੋਏ। ਮੰਜੀ ਸਾਹਿਬ ਇਸ ਜਗ੍ਹਾ ਤੇ ਵੱਡਾ ਇਕੱਠ ਹੋਇਆ। ਸੰਤ ਜਰਨੈਲ ਸਿੰਘ ਸੰਗਤਾਂ ਨੂੰ ਸੰਬੋਧਿਤ ਹੁੰਦੇ ਹੋਏ ਆਖਣ ਲੱਗੇ, ਸੰਗਤ ਜੀ, ਜੇ ਭਾਰਤ ਵਰਸ਼ ਦੀਆਂ ਅਦਾਲਤਾਂ ਨੇ ਸਾਨੂੰ ਨਿਆਂ ਨਾ ਦਿੱਤਾ ਤੇ ਖਾਲਸਾ ਹੱਥੀਂ ਨਿਆਂ ਕਰੇਗਾ। ਨਿਆਂ ਤੇ ਅਦਾਲਤਾਂ ਨੇ ਕੀ ਦੇਣਾ ਸੀ? ਗੁਰਬਚਨ ਸਿੰਘ ਤੇ ਜਿਹੜਾ ਕੇਸ ਅੰਮ੍ਰਿਤਸਰ ਦੀ ਕੋਰਟ ਵਿੱਚ ਚੱਲ ਰਿਹਾ ਸੀ, ਉਲਟਾ ਸਰਕਾਰ ਨੇ ਕਰਨਾਲ ਸ਼ਿਫਟ ਕਰਕੇ ਬਾ ਇੱਜ਼ਤ ਉਸ ਨੂੰ ਬਰੀ ਕਰ ਦਿੱਤਾ। ਸਿੱਖਾਂ ਨੂੰ ਭਾਰਤ ਵਰਸ਼ ਦੀ ਹਕੂਮਤ ਨੇ ਬੇਗਾਨਗੀ ਦਾ ਅਹਿਸਾਸ ਕਰਾਇਆ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਿੱਖਾਂ ਨੂੰ ਪਤ ਲੱਥੀ ਹੋਈ ਮਹਿਸੂਸ ਹੋਈ, ਖਾਣਾ ਪੀਣਾ ਸਿੱਖਾਂ ਦਾ ਹਰਾਮ ਹੋ ਗਿਆ। ਭਾਈ ਕਾਬਲ ਸਿੰਘ ਦਮਦਮੀ ਟਕਸਾਲ ਦਾ ਸਿੰਘ ਲੈ ਕੇ ਭਿੰਡਰਾਂ ਵਾਲਿਆਂ ਤੋਂ ਥਾਪੜਾ, ਨਾਲ ਭਾਈ ਰਣਜੀਤ ਸਿੰਘ ਤੁਰਦੇ ਨੇ। ਗੁਰਬਚਨ ਸਿੰਘ ਨੂੰ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਵਾਲੇ ਦਿਨ ਮੌਤ ਦੇ ਘਾਟ ਉਤਾਰਿਆ ਗਿਆ। ਸਿੰਘਾਂ ਦੇ ਕੇਸ ਚੱਲੇ ਨੇ। ਦਾ ਫਰਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਹੈ ਉਹਦੇ 'ਚ ਵੀਹ ਬੰਦੇ ਨਾਮਜ਼ਦ ਕੀਤੇ ਗਏ। ਜ਼ਿਕਰ ਮਿਲਦਾ ਹੈ, there were several known associates of Bhindranwale. ਤਕਰੀਬਨ ਬਹੁਤੇ ਸਿੰਘ ਭਿੰਡਰਾਂ ਵਾਲੇ ਸੰਤਾਂ ਨਾਲ ਸੰਬੰਧਿਤ ਸਨ ਜਿਨ੍ਹਾਂ ਤੇ ਮਰਡਰ ਦਾ ਕੇਸ ਚਲਾਇਆ ਗਿਆ। ਖੈਰ, ਹੁਣ ਜਿੰਨੇ ਧੱਕੇ ਉੱਨੀ ਸੌ ਸੰਤਾਲੀ ਈਸਵੀ ਤੋਂ ਸਿੱਖ ਜਗਤ ਨਾਲ ਹੁੰਦੇ ਆ ਰਹੇ ਸਨ, ਪੰਜਾਬ ਦੀਆਂ ਰਾਜਸੀ ਮੰਗਾਂ ਤੇ ਧਾਰਮਿਕ ਜੋ ਸਿੱਖ ਜਗਤ ਦੀਆਂ ਮੰਗਾਂ ਨੇ, ਉਹਨਾਂ ਦੀ ਇੱਕ ਡਿਟੇਲ ਤਿਆਰ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Professor of Sikhism I A S Sardar Kapoor Singh ਨੂੰ ਬੇਨਤੀ ਕਰਕੇ ਇੱਕ ਮਤਾ ਤਿਆਰ ਕਰਵਾਇਆ, ਜਿਹਨੂੰ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਆਂਹਦੇ ਉਹ ਅਨੰਦਪੁਰ ਸਾਹਿਬ ਦਾ ਮਤਾ। ਇਹਦੇ ਵਿੱਚ ਸਾਡੀਆਂ ਧਾਰਮਿਕ ਮੰਗਾਂ ਵੀ ਸਨ ਸਿੱਖਾਂ ਦੀਆਂ, ਰਾਜਸੀ ਮੰਗਾਂ ਵੀ ਸਨ। ਮੈਂ ਸੰਖੇਪ ਵਿੱਚ ਦੱਸ ਦਿੰਨਾ। ਪੰਜਾਬ ਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ, ਪਾਣੀ ਦੀ ਵੰਡ ਰਿਪੇਰੀਅਨ ਲਾਅ ਦੇ ਅਕੋਰਡਿੰਗ ਹੋਵੇ, ਐਸ ਵਾਈ ਐਲ ਕੈਨਾਲ ਨੂੰ ਰੋਕਿਆ ਜਾਵੇ, ਜੇ ਪਾਣੀ ਦੇਣਾ ਵੀ ਹੈ ਪੰਜਾਬ ਦਾ ਕਿਸੇ ਸਟੇਟ ਨੂੰ, ਉਹਦਾ ਮੁੱਲ ਪੰਜਾਬ ਨੂੰ ਦਿੱਤਾ ਜਾਵੇ, ਤਿੰਨ ਹਿੱਸੇ ਪਾਣੀ ਪੰਜਾਬ ਨੂੰ ਦਿੱਤਾ ਜਾਵੇ, ਚੌਥਾ ਹਿੱਸਾ ਵੇਚ ਦਿੱਤਾ ਜਾਵੇ ਜੋ ਲੋੜ ਤੋਂ ਬਾਹਰ ਹੈ। ਸਿੱਖਾਂ ਦੀ ਵੱਖਰੀ ਆਇਡੈਂਟੀਟੀ ਹੈ। ਇਸੇ ਤਰ੍ਹਾਂ ਹੀ ਇਕਨੋਮਿਕ ਡਿਵੈਲਪਮੈਂਟ ਦੀ ਗੱਲ ਕੀਤੀ ਗਈ ਔਰ ਪੰਜਾਬ ਦੀਆਂ ਫਸਲਾਂ ਦਾ ਮੁੱਲ ਪੰਜਾਬ ਸਰਕਾਰ ਤੈਅ ਕਰੇਗੀ, ਸੈਂਟਰ ਗਵਰਨਮੈਂਟ ਨਹੀਂ। Chandigarh should be handed over to Punjab, Chandigarh Punjab ਨੂੰ ਦਿੱਤਾ ਜਾਵੇ। ਬੀਏ ਐਮਏ ਪੜ੍ਹੇ ਸਾਡੇ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹਨਾਂ ਨੂੰ ਗੁਜ਼ਾਰੇ ਜੋਗਾ ਭੱਤਾ ਦਿੱਤਾ ਜਾਵੇ। ਆ ਜੇ ਅਨੰਦਪੁਰ ਦਾ ਮਤਾ। ਹੁਣ ਮੈਨੂੰ ਇਹ ਦੱਸੋ, ਇਹਦੇ ਚ ਅੱਤਵਾਦ ਵਾਲੀ ਕਿਹੜੀ ਗੱਲ ਹੈ, ਵੱਖਵਾਦ ਵਾਲੀ ਕਿਹੜੀ ਗੱਲ ਹੈ? ਨੇਕ ਮੰਗਾਂ ਸਨ, ਐਵੇਂ ਵਾਧੂ ਦਾ ਹਊਆ ਇੰਡੀਅਨ ਨੈਸ਼ਨਲ ਮੀਡੀਆ ਨੇ ਬਣਾਇਆ ਸੀ। ਖੈਰ, ਹੁਣ ਇਸ ਮਤੇ ਨੂੰ ਲਾਗੂ ਕਰਾਉਣਾ ਹੈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ, ਸਿੱਖ ਜਥੇਬੰਦੀਆਂ, ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਅਗਸਤ ਉੱਨੀ ਸੌ ਬਿਆਸੀ ਵਿੱਚ ਧਰਮ ਯੁੱਧ ਮੋਰਚੇ ਦਾ ਆਗਾਜ਼ ਕੀਤਾ ਔਰ ਇਸ ਮੋਰਚੇ ਵਿੱਚ ਅਕਾਲ ਤਖਤ ਸਾਹਿਬ ਤੋਂ ਅਰਦਾਸ ਹੁੰਦੀ ਹੈ, ਮੰਜੀ ਸਾਹਿਬ ਜਥੇ ਦਾ ਇਕੱਠ ਹੁੰਦਾ ਹੈ ਔਰ ਇੱਥੋਂ ਸ਼ਾਂਤਮਈ ਤੌਰ ਤੇ ਜਥਾ ਚੱਲਦਾ ਹੈ ਤੇ ਗ੍ਰਿਫਤਾਰੀਆਂ ਦਿੰਦਾ ਹੈ। ਔਰ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਐਲਾਨ ਹੋਇਆ ਸੀ, ਜਿੰਨਾ ਚਿਰ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਨਹੀਂ ਹੁੰਦਾ, ਓਨਾ ਚਿਰ ਸੰਘਰਸ਼ ਜਾਰੀ ਰਹੇਗਾ। ਪੀਸਫੁਲ ਪ੍ਰੋਟੈਸਟ ਸ਼ੁਰੂ ਹੋਏ, ਪੋਲੀਟੀਕਲ ਡੈਮੋਨਸਟ੍ਰੇਸ਼ਨਸ ਸ਼ੁਰੂ ਹੋਈਆਂ, ਗ੍ਰਿਫਤਾਰੀਆਂ ਦੇ ਦੌਰ ਸ਼ੁਰੂ ਹੋਏ, ਸੈਂਕੜੇ ਸਿੰਘ ਗ੍ਰਿਫਤਾਰੀਆਂ ਦੇਣ ਲੱਗ ਪਏ।